ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਇਸ ਪ੍ਰੋਗਰਾਮ ਦੇ ਰੂਹੇ ਰਵਾਂ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਿਲ ਨੇ। ਆਓ ਉਹਨਾਂ ਮਿਲ ਕੇ ਉਹਨਾਂ ਦੀਆਂ ਵਿਚਾਰ ਚਰਚਾਵਾਂ ਸੁਣਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ, ਤਿੰਨ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਉਣੰਜਾ ਦਾ ਦਿਨ ਹੈ ਤੇ ਡਾਕਟਰ ਸਾਹਿਬ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਅੱਜ ਦਾ ਜਿਹੜਾ ਪਹਿਲਾ ਇਸ਼ੂ ਹੈ ਉਸ ਬਾਰੇ ਤੁਹਾਡਾ ਕੀ ਤਬਸਰਾ ਹੈ?
ਦੇਖੋ, ਅਕਸਰ ਜਦੋਂ ਵੀ ਅਸੀਂ ਆਰ ਐਸ ਐਸ ਦੀ ਵਿਚਾਰਧਾਰਾ, ਕਿਵੇਂ ਇਹ ਨਾਜ਼ੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋਈ, ਕਿਵੇਂ ਜੋ ਕੁਝ ਨਾਜ਼ੀਆਂ ਨੇ ਆਪਣੀਆਂ ਮਾਈਨੋਰਿਟੀਜ਼ ਨਾਲ, ਖਾਸ ਤੌਰ ਤੇ ਯਹੂਦੀਆਂ ਨਾਲ, ਜਿਪਸੀਆਂ ਨਾਲ, ਈਵਨ ਕਮਿਊਨਿਸਟਾਂ ਨਾਲ, ਬਾਅਦ ਦੇ ਵਿੱਚ ਕੈਥੋਲਿਕਸ ਦੇ ਨਾਲ ਵੀ ਕੀਤਾ, ਔਰ ਉਸ ਨੂੰ ਬੜੇ ਮਾਣ ਦੇ ਨਾਲ ਜਿਹੜਾ ਆਰ ਐਸ ਐਸ ਦਾ ਦੂਸਰਾ ਵੱਡਾ ਇਹਨਾਂ ਦਾ ਸਰਸੰਘ ਚਾਲਕ ਸੀ ਹੈਡਗਵੇਅਰ ਨੇ ਇਹਦੀ ਸ਼ੁਰੂਆਤ ਕੀਤੀ ਉੱਨੀ ਸੌ ਵੀਹਵਿਆਂ 'ਚ, ਔਰ ਬਹੁਤ ਜਲਦੀ ਇਸ ਨੂੰ ਗੋਲਵਲਕਰ ਨੇ ਟੇਕ ਓਵਰ ਕੀਤਾ ਔਰ ਉਹ ਲੰਬਾ ਵਕਤ ਆਰ ਐਸ ਐਸ ਦਾ ਮੁਖੀ ਰਿਹਾ।
ਜੀ
ਔਰ ਉਸ ਨੇ ਆਪਣੀਆਂ ਲਿਖਤਾਂ ਦੇ ਵਿੱਚ ਬੜੀ ਸਪਸ਼ਟਤਾ ਦੇ ਨਾਲ ਇਹ ਲਿਖਿਆ ਕਿ ਜੋ ਸੋਲਿਊਸ਼ਨ, ਜੋ ਹੱਲ ਨਾਜ਼ੀਆਂ ਨੇ ਜਰਮਨੀ ਦੇ ਵਿੱਚ ਘੱਟ ਗਿਣਤੀਆਂ ਦੇ ਮਸਲੇ ਦਾ ਕੱਢਿਆ, ਉਹੀ ਹੱਲ ਭਾਰਤ ਦੇ ਵਿੱਚ ਜਿਹੜਾ ਹੈ ਉਹ ਕੱਢਿਆ ਜਾਏਗਾ ਔਰ ਕੱਢਣਾ ਜ਼ਰੂਰੀ ਹੈ।
ਜੀ ਜੀ
ਸੋ ਜ਼ਾਹਰ ਹੈ ਕਿ ਨਾਜ਼ੀਆਂ ਨੇ ਕੀ ਹੱਲ ਕੱਢਿਆ, ਉਹਨਾਂ ਨੇ ਕਿਸ ਅੰਦਾਜ਼ ਦੇ ਵਿੱਚ ਪਹਿਲਾਂ ਤਾਂ ਇਹ ਸਾਰਾ ਜਿਹੜਾ ਇੱਕ ਪ੍ਰੋਪੇਗੈਂਡਾ ਸ਼ਬਦ ਜਿਹੜਾ ਕਿ ਜਰਮਨ ਜ਼ਬਾਨ ਦਾ ਹੀ ਹੈ, ਉਸ ਨੂੰ ਬੜੇ ਵਿਉਂਤਬੱਧ ਤਰੀਕੇ ਦੇ ਨਾਲ ਕੀਤਾ ਕਿ ਜੋ ਵੀ ਤੁਹਾਡੀ ਅੱਜ ਆਰਥਿਕ ਮੰਦੀ ਹਾਲ ਮੰਦੀ ਹਾਲਤ ਹੈ, ਜੋ ਤੁਹਾਡਾ ਜਿਸ ਅੰਦਾਜ਼ ਦੇ ਵਿੱਚ ਜਰਮਨ ਥੱਲੇ ਨੂੰ ਗਿਆ, ਇਸ ਦੇ ਲਈ ਯਹੂਦੀ ਜ਼ਿੰਮੇਵਾਰ ਨੇ।
ਜੀ
ਉਹਨਾਂ ਦੇ ਲਈ, ਜਿਊਜ਼ ਦੇ ਲਈ ਨਫ਼ਰਤ ਦੇ ਜਿਹੜੀ ਹੈ ਪੈਦਾ ਕੀਤੀ। ਫਸਟ ਵਰਲਡ ਵਾਰ ਦੇ ਦੌਰਾਨ ਉਹਨਾਂ ਦਾ ਕੀ ਰੋਲ ਰਿਹਾ, ਉਹਨੂੰ ਬੜਾ ਵਧਾ ਚੜ੍ਹਾ ਕੇ ਦੱਸਿਆ ਗਿਆ। ਔਰ ਫਿਰ ਉੱਨੀਵੀਂ ਸਦੀ ਦੇ ਅਖੀਰ 'ਚ ਇੱਕ ਜਿਊਇਸ਼ ਪ੍ਰੋਟੋਕੋਲ ਦਾ ਜਿਹੜਾ ਜ਼ਿਕਰ ਕਰਕੇ ਉਹਨਾਂ ਨੂੰ ਅੱਗੋਂ ਬਦਨਾਮ ਕੀਤਾ ਗਿਆ ਕਿ ਕਿਵੇਂ ਉਹ ਜਰਮਨ ਨੂੰ ਬਰਬਾਦ, ਤਬਾਹ ਬਰਬਾਦ ਕਰ ਰਹੇ ਨੇ ਔਰ ਉਹ ਅੰਗਰੇਜ਼ਾਂ ਦੇ ਏਜੰਟ ਨੇ। ਫਿਰ ਉਹਦੇ ਨਾਲ ਬੇਸ਼ੱਕ ਹਿਟਲਰ ਆਪ ਕੋਈ ਜਿਹੜਾ ਬਲੀਵਿੰਗ ਕ੍ਰਿਸਚੀਅਨ ਨਹੀਂ ਸੀ, ਐਗਨੋਸਟਿਕ ਸੀ, ਲੇਕਿਨ ਉਸ ਦੇ ਨਾਲ ਫਿਰ ਜਿਹੜੇ ਉਹਨਾਂ ਦੀ ਪ੍ਰੋਪੇਗੈਂਡਾ ਮਸ਼ੀਨਰੀ ਅੱਗੋਂ ਸੀ, ਉਹਨਾਂ ਨੇ ਜੀਸਸ ਦੀ ਕਰੂਸੀਫਿਕਸ਼ਨ ਦੀ ਕਹਾਣੀ ਔਰ ਫਿਰ ਜਿਹੜਾ ਉਹਨਾਂ ਦੇ ਲਈ, ਯਹੂਦੀਆਂ ਲਈ ਜੋ ਕੁਝ ਸ਼ੇਕਸਪੀਅਰ ਨੇ ਲਿਖਿਆ ਸੀ, ਦੂਜਿਆਂ ਨੇ, ਇੱਕ ਨਫ਼ਰਤ ਸੀ, ਐਜ਼ ਏ ਬਲੱਡ ਸਕਰ ਇਹਨਾਂ ਨੂੰ ਕਿਹਾ ਜਾਂਦਾ ਸੀ, ਉਸ ਸਾਰੇ ਦੀ ਵਰਤੋਂ ਕਰਕੇ ਆਮ ਜਰਮਨਾਂ ਦੇ ਵਿੱਚ ਇਹ ਗੱਲ ਭਰ ਦਿੱਤੀ ਕਿ ਇਹ ਰਾਸ਼ਟਰ ਵਿਰੋਧੀ ਨੇ, ਦੇਸ਼ ਵਿਰੋਧੀ ਨੇ ਔਰ ਜਿਹੜੀ ਜਰਮਨ ਦੀ ਐਡਵਾਂਸਮੈਂਟ ਹੈ ਉਹਦੇ 'ਚ ਵੱਡੀ ਰੁਕਾਵਟ ਨੇ।
ਜੀ। ਜੀ।
ਇਹ ਪਹਿਲਾ ਉਹਨਾਂ ਦਾ ਤਰੀਕਾ ਸੀ। ਫਿਰ ਉਹਨਾਂ ਨੇ ਕਿਵੇਂ ਹੌਲੀ-ਹੌਲੀ ਉਹਨਾਂ ਦੇ ਬੁੱਕ ਸਟੋਰਸ ਨੂੰ ਟਾਰਗੇਟ ਕੀਤਾ ਹੈ, ਉਹਨਾਂ ਦੀਆਂ ਬਿਜ਼ਨੈਸਿਸ ਨੂੰ ਟਾਰਗੇਟ ਕੀਤਾ ਹੈ। ਕੋਰਟ ਡਿਸੀਜਨਸ ਆਏ ਕਿ ਵੀ ਕਿਵੇਂ ਉਹਨਾਂ ਨੂੰ ਕੁਝ ਖਾਸ ਸਰਵਿਸਿਜ਼ ਤੋਂ ਜਿਹੜਾ ਉਹ ਵਾਂਝਿਆ ਕਰ ਦਿੱਤਾ ਗਿਆ, ਜਿਹਦੇ ਚੋਂ ਜਾ ਹੀ ਨਹੀਂ ਸੀ ਸਕਦੇ। ਫਿਰ ਅਸੀਂ ਦੇਖਦੇ ਹਾਂ ਕਿ ਕਿਵੇਂ ਉਹਨਾਂ ਨੇ, ਨਾਜ਼ੀਆਂ ਨੇ ਗਰਾਊਂਡ ਲੈਵਲ ਤੇ ਈਵਨ ਆਪਣੇ ਬੱਚਿਆਂ ਤੱਕ ਨੂੰ ਇਹ ਟ੍ਰੇਨਡ ਕੀਤਾ ਕਿ ਕਿਵੇਂ ਉਹਨਾਂ ਦੇ ਲਈ one nation, one race, one leader ਜਿਹੜਾ ਸੀ, ਉਸ ਵਿਚਾਰਧਾਰਾ ਨੂੰ ਜਿਹਨੂੰ ਕਹਿੰਦੇ ਨੇ ਘੋਲ ਕੇ ਪਿਆਇਆ। ਔਰ ਜੋ ਕੁਝ ਫਿਰ ਉਸ ਪੀਰੀਅਡ ਦੇ ਵਿੱਚ ਹੋਇਆ ਉੱਨੀ ਸੌ ਤੀਹਵਿਆਂ ਦੇ ਵਿੱਚ ਔਰ ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ, ਦੁਨੀਆ ਨੇ ਫਿਰ ਇਹ ਕਿਹਾ ਕਿ ਨੈਵਰ ਅਗੇਨ।
ਜੀ।
ਛੇ ਮਿਲੀਅਨ ਤੋਂ ਜ਼ਿਆਦਾ ਯਹੂਦੀ ਮਾਰੇ ਗਏ, ਕਿੰਨੇ ਜਿਹੜੇ ਨੇ ਮਿਲੀਅਨ ਜਿਪਸੀ, ਜਿਨ੍ਹਾਂ ਦਾ ਕੋਈ ਬਹੁਤਾ ਭੋਗ ਹੀ ਨਹੀਂ ਪਾਉਂਦਾ, ਉਹ ਮਾਰੇ ਗਏ, ਸਿਵਲ ਲਿਬਰਟੇਰੀਅਨ, ਕੈਥੋਲਿਕਸ, ਕਮਿਊਨਿਸਟ, ਔਰ ਇਸ ਸਾਰੇ ਦੇ ਥੱਲੇ ਜਿਹੜਾ ਉਹ ਇੱਕ ਇੰਨੀ ਵੱਡੀ ਨਸਲਕੁਸ਼ੀ ਜਿਹੜੀ ਹੈ ਉਹ ਇਕੱਲੇ ਜਰਮਨ ਦੇ ਵਿੱਚ ਨਹੀਂ, ਯੂਰਪ ਦੇ ਵਿੱਚ ਸਮੁੱਚੇ ਜਿੱਥੇ ਜਿੱਥੇ ਫਿਰ ਇਹ ਨਾਜ਼ੀ ਗਏ, ਉਹ ਪੋਲੈਂਡ ਹੋਏ, ਉਹ ਯੂਕਰੇਨ ਹੋਏ, ਉਹ ਪ੍ਰੈਜ਼ੈਂਟ ਡੇ ਜਿਹੜਾ ਸਰਬੀਆ, ਕਰੋਸ਼ੀਆ ਹੋਏ, ਉਹ ਇਹ ਸਾਰੇ ਹੀ ਜਿਹੜਾ ਉਸ ਦੇ ਲਈ ਉਹ ਜ਼ਿੰਮੇਵਾਰ ਸੀ।
ਜੀ।
ਅੱਜ ਜੋ ਸੀਨੇਰੀਓ ਭਾਰਤ ਦੇ ਵਿੱਚ ਬਣ ਰਿਹਾ ਹੈ, ਅਸੀਂ ਪਹਿਲੇ ਦਿਨ ਤੋਂ ਇਹ ਕਿਹਾ ਕਿ ਭਾਈ ਉਸੇ ਹੀ ਨਾਜ਼ੀ ਵਿਚਾਰਧਾਰਾ ਤੇ ਆਧਾਰਿਤ ਹਿੰਦੂ, ਹਿੰਦੀ, ਹਿੰਦੁਸਤਾਨ ਦਾ ਔਰ ਇੱਕ ਹਿੰਦੂ ਰਾਸ਼ਟਰ ਦਾ ਕਨਸੈਪਟ, ਜਿਹਨੂੰ ਗੋਲਵਲਕਰ ਨੇ, ਬਾਅਦ ਦੇ ਵਿੱਚ ਸਾਵਰਕਰ, ਉਹਦੇ 'ਚ ਇੱਕ ਐਲੀਮੈਂਟ ਆਇਆ, ਜਿਹੜਾ ਹਿੰਦੂ ਮਹਾਸਭਾ ਵਰਗੀ ਜਿਹੜੀ ਵਿਚਾਰਧਾਰਾ ਹੈ, ਮਦਨ ਮੋਹਨ ਮਾਲਵੀਆ ਵਰਗਾ ਸੌਫਟ ਸਪੋਕਨ ਪਰ ਇੱਕ ਜ਼ਹਿਰੀਲਾ ਹਿੰਦੂਤਵਾ ਦਾ ਜਿਹੜਾ ਨੂੰ ਮੰਨਣ ਵਾਲਾ ਔਰ ਪ੍ਰਚਾਰਨ ਵਾਲਾ ਆਇਆ, ਔਰ ਕਿਵੇਂ ਇਵਨ ਗਾਂਧੀ, ਜਿਸ ਦਾ ਕਨਸੈਪਟ ਰਾਮ ਰਾਜ ਦਾ ਅਲਟੀਮੇਟਲੀ ਹਿੰਦੂ ਨੇਸ਼ਨ ਵਾਲੀ ਲੀਡ ਕਰਦਾ ਸੀ, ਹਿੰਦੂਤਵੀਆਂ ਨੇ ਉਹਨੂੰ ਵੀ ਟੋਲਰੇਟ ਨਹੀਂ ਕੀਤਾ ਕਿ ਇਹਦਾ ਸੌਫਟ ਹਿੰਦੂਤਵ ਹੈ।
ਜੀ। ਜੀ।
ਔਰ ਨਥੂ ਰਾਮ ਗੋਡਸੇ ਨੇ ਕਿਵੇਂ ਜਿਹੜਾ ਗਾਂਧੀ ਨੂੰ ਸ਼ੂਟ ਡਾਊਨ ਕੀਤਾ। ਹੁਣ ਇਸ ਪਿਛੋ ਇਸ ਇਸ ਪਿਛੋਕੜ ਦੇ ਵਿੱਚ ਅਸੀਂ ਅੱਜ ਦੀ ਇਸ ਗੱਲ ਨੂੰ ਕਰਾਂਗੇ ਕਿ ਜਦੋਂ ਤੋਂ ਯੂਪੀ ਦੇ ਵਿੱਚ ਬੀਜੇਪੀ ਪਾਵਰ ਦੇ ਵਿੱਚ ਆਈ ਹੈ, ਉੱਤਰਾਖੰਡ ਹੋਏ ਉੱਤਰਾਖੰਡ, ਯੂਪੀ, ਹਿੰਦੂਤਵਾ ਦੇ ਰੱਥ ਨੇ ਕਿਵੇਂ ਦਰੜਿਆ ਸਾਰੇ ਵਿਰੋਧੀ ਪਾਰਟੀਆਂ ਨੂੰ।
ਜੀ
ਔਰ ਅੱਜ ਦੀ ਜਿਹੜੀ ਪ੍ਰਮੁੱਖ ਖਬਰ ਟਾਈਮਜ਼ ਆਫ india ਸਮੇਤ ਭਾਰਤ ਦੇ ਮੇਜਰ ਮੀਡੀਆ ਨੇ ਰਿਲੀਜ਼ ਕੀਤੀ ਹੈ, ਉਸ ਦੇ ਵਿੱਚ ਸਪਸ਼ਟਤਾ ਦੇ ਨਾਲ ਇਹ ਹੈ ਕਿ ਵੀ ਹੁਣ ਉਸ ਏਜੰਡੇ ਦੇ ਉੱਤੇ, ਜਦੋਂ ਪਿਛਲੇ ਬੇਸ਼ੱਕ ਦੋ ਹਜ਼ਾਰ ਚੌਦਾਂ ਤੋਂ ਮੋਦੀ ਜਿਹੜਾ ਹੈ ਉਹ ਪਾਵਰ ਦੇ ਵਿੱਚ ਹੈ, ਲੇਕਿਨ ਉਹਨਾਂ ਦੇ ਕੋਲ ਨਾ ਤਾਂ ਰਾਜ ਸਭਾ ਦੇ ਵਿੱਚ ਮੈਜੋਰਿਟੀ ਸੀ, ਨਾ ਉਹਨਾਂ ਦੇ ਕੋਲ ਜਿਹੜੀ ਹੈ ਡਿਜ਼ਾਇਰਡ ਸਟਰੈਂਥ ਸੀ।
ਜੀ,
ਯੂਪੀ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਨਹੀਂ ਸੀ, ਬਿਹਾਰ ਉਹਨਾਂ ਨੇ ਟੇਕ ਓਵਰ ਕਰਨਾ ਚਾਹਿਆ ਪਰ ਨਤੀਸ਼ ਕੁਮਾਰ ਔਰ ਲਾਲੂ ਯਾਦਵ ਨੇ ਉਹਨਾਂ ਦੇ ਡਿਜ਼ਾਈਨਸ ਨੂੰ ਫੇਲ ਕੀਤਾ। ਹੁਣ ਯੂਪੀ ਦੇ ਵਿੱਚ ਪਾਵਰ ਲਿਆ, ਅਜੇ ਜਿਹੜਾ ਅਜੇ ਤੱਕ ਉਹਨਾਂ ਦਾ ਜਿਹੜਾ ਨਵਾਂ ਚੀਫ ਮਿਨਿਸਟਰ ਆਇਆ ਨਹੀਂ ਹੈ, ਸਿਰਫ ਚੋਣਾਂ ਹੀ ਜਿੱਤੀਆਂ ਨੇ। ਔਰ ਉਹਨਾਂ ਨੇ ਉਹੀ ਤੌਰ ਤਰੀਕੇ ਪਹਿਲਾਂ ਤਾਂ ਉਹ ਪਹਿਲਾਂ ਹੀ ਅਜ਼ਮਾ ਚੁੱਕੇ ਨੇ ਪ੍ਰੋਪੇਗੈਂਡੇ ਦੇ ਨਾਂ ਥੱਲੇ, ਜਿਵੇਂ ਉਹਨਾਂ ਨੇ ਇਸ ਸਾਰੇ 'ਚ ਪਿਛਲੇ ਢਾਈ ਤਿੰਨ ਸਾਲ ਦੇ ਪੀਰੀਅਡ 'ਚ ਮੁਸਲਮਾਨਾਂ ਨੂੰ, ਬੇਸ਼ੱਕ ਪ੍ਰਚਾਰ ਤਾਂ ਇਹਨਾਂ ਦਾ ਸੱਤਰ ਸਾਲ ਤੋਂ ਹੀ ਰਿਹਾ ਆਰਐਸਐਸ ਦਾ, ਭਾਰਤ ਦੇ ਮੁਸਲਮਾਨਾਂ ਨੂੰ ਉਹ ਟ੍ਰੇਟਰ ਬਿਆਨ ਦੇ ਰਹੇ, ਗੱਦਾਰ ਬਿਆਨ ਦੇ ਰਹੇ, ਪ੍ਰੋ ਪਾਕਿਸਤਾਨ ਗਰਦਾਨ ਦੇ ਰਹੇ।
ਜੀ।
ਔਰ ਹੁਣ ਯੂਪੀ ਚੋਣਾਂ ਦੇ ਵਿੱਚ ਵੀ ਮੋਦੀ ਸਮੇਤ ਅਮਿਤ ਸ਼ਾਹ ਔਰ ਜਿਨ੍ਹਾਂ ਨੇ ਇਲੈਕਸ਼ਨ ਪ੍ਰਚਾਰ ਕੀਤਾ, ਉਹਦੇ 'ਚ ਮੁੱਖ ਮੁੱਦਿਆਂ ਦੇ ਵਿੱਚ ਪਾਕਿਸਤਾਨ ਦੇ ਅਗੇਂਸਟ ਸਰਜੀਕਲ ਸਟ੍ਰਾਈਕ ਦੀ ਗੱਲ ਕਹਿ ਕੇ ਇਹ ਕਹਿਣ ਦਾ ਯਤਨ ਕੀਤਾ ਗਿਆ ਕਿ ਜੀ ਦੇਖੋ, ਇਹ ਕਿਉਂਕਿ ਵੀਹ ਪਰਸੈਂਟ ਦੇ ਕਰੀਬ ਯੂਪੀ 'ਚ ਮੁਸਲਮਾਨ ਨੇ, ਕਿ ਵੀ ਇਹ ਟ੍ਰੇਟਰ ਨੇ। ਫਿਰ ਮੋਦੀ ਨੇ ਜਿਵੇਂ ਐਡਰੈਸ ਕੀਤਾ ਆਪਣੀ ਇੱਕ ਜਨਸਭਾ ਦੇ ਵਿੱਚ, ਉਹਨੇ ਪਬਲਿਕਲੀ ਇਹ ਕਿਹਾ ਕਿ ਬਈ ਦੇਖੋ, ਇੱਥੇ ਦੋ ਕਾਨੂੰਨ ਨਹੀਂ ਹੋ ਸਕਦੇ ਕਿ ਤੁਸੀਂ ਰਿਆਇਤ ਦਿਓ ਇੱਕ ਪਾਸੇ ਮੁਸਲਮਾਨਾਂ ਦੇ ਲਈ, ਜੇ ਪਿੰਡ ਦੇ ਵਿੱਚ ਕਬਰਸਤਾਨ ਬਣਦਾ ਤੇ ਫਿਰ ਹਿੰਦੂਆਂ ਲਈ ਸ਼ਮਸ਼ਾਨ ਘਾਟ ਲਈ ਵੀ ਜ਼ਮੀਨ ਦਿੱਤੀ ਜਾਣੀ ਚਾਹੀਦੀ ਹੈ।
ਜੀ।
ਜੇ ਰਮਜ਼ਾਨ ਜਾਂ ਈਦ ਦੇ ਮੌਕੇ ਦੇ ਉੱਤੇ ਅਨਇੰਟਰਪਟਡ ਬਿਜਲੀ ਸਪਲਾਈ ਹੁੰਦੀ ਹੈ ਤੇ ਉਹੀ ਬਿਜਲੀ ਸਪਲਾਈ ਜਿਹੜੀ ਹੈ ਉਹ ਦੀਵਾਲੀ ਦੇ ਮੌਕੇ ਵੀ ਹੋਣੀ ਚਾਹੀਦੀ। ਹੁਣ ਜੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਲੋਕਾਂ ਦੇ ਵਿੱਚ ਜਾ ਕੇ ਕਹਿੰਦਾ ਹੈ, ਉਹ ਇਹੀ ਭੜਕਾ ਰਿਹਾ ਕਿ ਮੁਸਲਮਾਨ ਜਿਹੜੇ ਨੇ ਉਹ ਬੜੇ ਖਾਸ ਰਿਆਇਤਾਂ ਲੈ ਰਹੇ ਨੇ ਔਰ ਤੁਸੀਂ ਉਹਦੇ ਤੋਂ ਵਿਰਵੇ। ਔਰ ਇਸ ਪਲੈਂਕ ਦੇ ਉੱਤੇ ਹੀ, ਔਰ ਇਸੇ ਦੌਰਾਨ ਜਿਹੜਾ ਇਹਨਾਂ ਦਾ ਸਾਕਸ਼ੀ ਮਹਾਰਾਜ ਮੈਂਬਰ ਪਾਰਲੀਮੈਂਟ ਹੈ, ਉਹਨੇ ਜਿਹੜਾ ਓਪਨਲੀ ਕਿਹਾ ਕਿ ਜੀ ਮੁਸਲਮਾਨਾਂ ਨੂੰ ਆਪਣੇ ਮੁਰਦੇ ਜਿਹੜੇ ਨੇ ਉਹ ਦਫਨਾਉਣੇ ਨਹੀਂ ਚਾਹੀਦੇ, ਕਬਰਸਤਾਨਾਂ ਦੇ ਨਾਲ ਜ਼ਮੀਨ ਘਟ ਰਹੀ ਆ, ਉਹਨਾਂ ਨੂੰ ਉਹ ਜਿਹੜਾ ਸੰਸਕਾਰ ਕਰਨਾ ਚਾਹੀਦਾ ਉਹਨਾਂ ਦਾ।
ਜੀ,
ਔਰ ਇਹ ਉਹਨਾਂ ਦੀ ਜਿਹੜੀ ਰਣਨੀਤੀ ਸੀ ਚੋਣਾਂ ਦੇ ਵਿੱਚ ਉਹ ਕਾਮਯਾਬ ਰਹੀ, ਪੂਰਾ ਧਰੁਵੀਕਰਨ ਹੋਇਆ, ਪੋਲਰਾਈਜੇਸ਼ਨ ਹੋਈ। ਨਤੀਜੇ ਦੇ ਤੌਰ ਤੇ ਜਿਹੜਾ ਦੋ ਤਿਹਾਈ ਤੋਂ ਜ਼ਿਆਦਾ ਬਹੁਮਤ ਦੇ ਨਾਲ ਯੂਪੀ ਦੇ ਵਿੱਚ ਔਰ ਉੱਤਰਾਖੰਡ ਦੇ ਵਿੱਚ ਬੀਜੇਪੀ ਪਾਵਰ ਚ ਆਈ ਹੈ। ਔਰ ਹੁਣ ਉਹਨਾਂ ਦੀ ਪਹਿਲੀ ਜਿਹੜੀ ਨੈਕਸਟ ਸਟੈਪ ਹੈ, ਜਿਹਨੂੰ ਉਹਨਾਂ ਨੇ ਜੋ ਕੁਝ ਪਹਿਲਾਂ ਉਹਨਾਂ ਨੇ ਦਾਦਰੀ ਦੇ ਵਿੱਚ ਗਾਂ ਮਾਤਾ ਦੇ ਨਾਂ ਥੱਲੇ ਕੀਤਾ, ਮੁਜ਼ੱਫਰਨਗਰ ਦੇ ਵਿੱਚ ਇਹ ਕਿ ਜੀ ਲਵ ਜਿਹਾਦ ਦੇ ਥੱਲੇ ਕਰਕੇ ਦੰਗੇ ਕਰਵਾਏ, ਪੋਲਰਾਈਜ਼ ਕੀਤਾ। ਔਰ ਅੱਜ ਦੀ ਪ੍ਰਮੁੱਖ ਖਬਰ ਹੈ Times of india the, posters in Bareilly village ask Muslims to leave.
ਜੀ,
ਇਹ ਬਰੇਲੀ, ਔਰ ਹੁਣ ਇਹਨੂੰ ਚੁਣਿਆ ਵੀ ਉਹਨਾਂ ਨੇ ਰਾਏ ਬਰੇਲੀ ਜਾਂ ਬਰੇਲੀ ਉਹ ਏਰੀਆ ਜਿੱਥੋਂ ਇੰਦਰਾ ਗਾਂਧੀ ਚੋਣ ਜਿੱਤਦੀ ਰਹੀ, ਉਹਨਾਂ ਦੇ ਡਿਸਟ੍ਰਿਕਟ ਨੇ, ਫਿਰ ਉੱਥੋਂ ਸੋਨੀਆ ਗਾਂਧੀ ਔਰ ਹੁਣ ਰਾਹੁਲ ਗਾਂਧੀ ਉਹਦੀ ਰਿਪਰੈਜ਼ੈਂਟੇਸ਼ਨ ਕਰਦਾ, ਔਰ ਉਹਨਾਂ ਉਸ ਪਾਰਲੀਮੈਂਟਰੀ ਹਲਕੇ ਦੀਆਂ ਸੀਟਾਂ ਵੀ ਕਾਂਗਰਸ ਨੇ ਲੂਜ਼ ਕੀਤੀਆਂ ਨੇ। ਔਰ ਇਹ ਬਰੇਲੀ ਤੋਂ ਸੱਤਰ ਕਿਲੋਮੀਟਰ ਦੂਰ ਪਿੰਡ ਹੈ ਜਿਆਂਗਲਾ ਉਸ ਦੇ ਵਿੱਚ ਹੋਲੀ ਦਾ ਦਿਨ ਜਿਹੜਾ ਕਿ ਉਹ ਸਾਂਝੇ ਤੌਰ ਤੇ ਸਾਰੇ ਮਨਾਉਂਦੇ ਨੇ, ਉੱਥੋਂ ਦੇ ਯੂਪੀ ਦੇ ਮੁਸਲਮਾਨ ਵੀ ਅੱਧ ਪਜੱਧੇ ਹਿੰਦੂਤਵੀ ਕਲਚਰ ਦਾ ਪ੍ਰਭਾਵ ਕਬੂਲਦੇ ਨੇ।
ਜੀ,
ਔਰ ਉਸ ਰਾਤ ਅੱਧੀ ਰਾਤ ਤੱਕ ਸਾਰੇ ਪਿੰਡ ਦੇ ਵਿੱਚ ਇੱਕ ਜਸ਼ਨ ਦਾ ਮਾਹੌਲ ਰਿਹਾ, ਜਿਵੇਂ ਹੋਲੀ ਦੇ ਮੌਕੇ ਹੁੰਦਾ। ਔਰ ਇਹ ਜਿੰਨੇ ਭਈਏ ਨੇ ਭੰਗ ਦੇ ਪਕੌੜੇ ਔਰ ਦੂਜੇ ਤੀਜੇ ਰੰਗਾਂ ਦੇ ਨਾਂ ਥੱਲੇ ਸ਼ਰਾਬ ਦੂਜਾ, ਇਹ ਸਾਰਾ ਕਾਮਨ ਹੈ, ਉਹਨਾਂ ਦਾ ਕਲਚਰ ਹੀ ਹੈ ਔਰ ਉਹਦੇ ਨਾਲ ਹੀ ਜੁੜੇ ਹੋਏ ਉਹਨਾਂ ਦੇ ਬਹੁਤ ਸਾਰੇ ਗੀਤ ਵੀ ਨੇ। ਲੇਕਿਨ ਅਗਲੀ ਸਵੇਰ ਜਦੋਂ ਕਿ ਪਿੰਡ ਦੇ ਮੁਸਲਮਾਨ, ਇਹ ਲਗਭਗ ਢਾਈ ਹਜ਼ਾਰ ਦੀ ਗਿਣਤੀ ਦਾ ਪਿੰਡ ਹੈ ਔਰ ਇਹਦੇ 'ਚ ਜਿਹੜਾ ਢਾਈ ਸੌ ਪਰਿਵਾਰ ਜਿਹੜਾ ਉਹ ਮੁਸਲਮਾਨਾਂ ਦੇ, ਔਰ ਉਹ ਜਦੋਂ ਉੱਠੇ ਤਾਂ ਉਹਨਾਂ ਨੇ ਦੇਖਿਆ ਵੀ ਪਿੰਡ ਦੇ ਆਲੇ ਦੁਆਲੇ ਦੋ ਦਰਜਨ ਤੋਂ ਜ਼ਿਆਦਾ ਪੋਸਟਰ ਲੱਗੇ ਹੋਏ ਸੀ ਜਿਹੜੇ ਹਿੰਦੀ ਦੇ ਵਿੱਚ ਜਿਨ੍ਹਾਂ ਤੇ ਲਿਖਿਆ ਸੀ, ਔਰ ਮੈਂ ਐਗਜ਼ੈਕਟ ਇਬਾਰਤ ਜਿਹੜੀ ਇਹਦੇ 'ਚ ਆਈ ਹੈ ਕਿ ਉਸ ਦੇ ਉੱਤੇ ਲਿਖਿਆ ਹੋਇਆ ਸੀ ਕਿ ਵੀ ਜਿਹੜਾ ਤੁਸੀਂ ਇਸ ਪਿੰਡ ਨੂੰ ਫੌਰਨ ਛੱਡ ਜਾਓ।
ਜੀ,
ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ message in Hindi said, with B J P in power in in Uttar Pradesh, Hindus of the village will do what U S President Trump was doing to Muslims in that country. ਕਿ ਹੁਣ ਬੀਜੇਪੀ ਪਾਵਰ ਚ ਆ ਗਈ ਹੈ ਔਰ ਟਰੰਪ ਜੋ ਕੁਝ ਅਮਰੀਕਾ ਦੇ ਵਿੱਚ ਮੁਸਲਮਾਨਾਂ ਨਾਲ ਕਰ ਰਿਹਾ ਹੈ, ਉਹੀ ਯੂਪੀ ਦੇ ਵਿੱਚ ਹੁਣ ਅਸੀਂ ਮੁਸਲਮਾਨਾਂ ਨਾਲ ਕਰਾਂਗੇ।
ਜੀ,
ਔਰ ਉਹਦੇ ਚ ਉਹਨਾਂ ਨੇ ਇਹ ਕਿਹਾ ਕਿ ਭਾਈ ਇਸ ਨੂੰ ਤੁਸੀਂ ਫੌਰਨ ਜਿਹੜਾ ਇਸ ਇਲਾਕੇ, ਇਸ ਪਿੰਡ ਨੂੰ ਖਾਲੀ ਕਰ ਜਾਓ। ਔਰ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਨਾ ਕੀਤਾ, then uh, the text in the posters is the same and threatens the Muslims of dire consequences if they do not leave at the latest by the end of the year. ਪਹਿਲਾਂ ਇਹ ਹੈ ਕਿ ਵੀ ਇਮੀਡੀਏਟਲੀ ਛੱਡ ਜਾਓ, ਫਿਰ ਮੈਕਸਿਮਮ ਡੈਡਲਾਈਨ ਦਿੱਤੀ ਹੈ ਕਿ ਇਹ ਸਾਲ ਮੁੱਕਣ ਤੋਂ ਪਹਿਲਾਂ ਪਹਿਲਾਂ ਪਿੰਡ ਖਾਲੀ ਕਰ ਜਾਓ, ਨਹੀਂ ਤਾਂ ਇਹਦੇ ਨਤੀਜੇ ਭੁਗਤਣ ਦੇ ਲਈ ਤਿਆਰ ਹੋ। ਔਰ ਉਹਦੇ ਥੱਲੇ ਗਾਰਡੀਅਨ ਲਿਖਿਆ ਹੋਇਆ ਔਰ ਗਾਰਡੀਅਨ ਦੇ ਨਾਲ ਜਿਹੜਾ ਜਿਹੜਾ ਉਸ ਇਲਾਕੇ ਦਾ ਬੀਜੇਪੀ ਦਾ ਮੈਂਬਰ ਪਾਰਲੀਮੈਂਟ ਹੈ ਉਸ ਦਾ ਨਾਂ ਲਿਖਿਆ ਹੋਇਆ।
ਜੀ,
ਹੁਣ ਭਾਵੇਂ ਪੁਲਿਸ ਨੇ ਕਿਹਾ ਜੀ ਅਸੀਂ ਸਿਕਿਉਰਿਟੀ ਦੇ ਦਿੱਤੀ ਹੈ ਔਰ ਅਸੀਂ ਜਿਹੜਾ ਇਹ ਇਸ ਨੂੰ ਦੇਖਾਂਗੇ ਵੀ ਇਵੇਂ ਕੁਝ ਨਾ ਹੋਏ, ਲੇਕਿਨ ਪਿੰਡ ਦੇ ਵਿੱਚ ਇੱਕ ਪੈਨਿਕ ਹੈ, ਲੋਕ ਜਿਹੜੇ ਨੇ ਬਹੁਤ ਘਬਰਾਏ ਹੋਏ ਨੇ। ਔਰ ਉਹਨਾਂ ਮੁਸਲਮਾਨਾਂ ਦਾ ਕਹਿਣਾ ਕਿ ਜੀ ਅਸੀਂ ਇੱਥੇ ਜਨਰੇਸ਼ਨਸ ਤੋਂ ਰਹਿ ਰਹੇ ਹਾਂ, ਅੱਗੇ ਕਦੇ ਕੋਈ ਪ੍ਰੋਬਲਮ ਨਹੀਂ ਹੋਈ, ਕੋਈ ਝਗੜਾ ਨਹੀਂ ਹੈ, ਔਰ ਇਸ ਸਭ ਦੇ ਬਾਵਜੂਦ ਜਿਹੜਾ ਇਹ ਸਾਨੂੰ ਇਸ ਕਿਸਮ ਦੀ ਧਮਕੀ, ਅਸੀਂ ਕਿੱਧਰ ਜਾਈਏ, ਕਿੱਥੇ ਜਾਈਏ?
ਜੀ,
ਸੋ ਜ਼ਾਹਰ ਹੈ ਕਿ ਇਹ ਇੱਕ ਉਸ ਸਟ੍ਰੈਟਜੀ ਦਾ ਹਿੱਸਾ ਹੈ ਔਰ ਉਸ ਦੀ ਸ਼ੁਰੂਆਤ ਵੀ ਉਹਨਾਂ ਨੇ ਰਾਏਬਰੇਲੀ ਤੋਂ ਕੀਤੀ ਹੈ। ਔਰ ਇਹੀ ਕੁਛ ਜਦੋਂ ਬਹੁਤ ਸਾਰਿਆਂ ਨੂੰ ਇਹ ਲੱਗਦਾ ਹੈ ਵੀ ਅੱਸੀਵਿਆਂ ਦੇ ਵਿੱਚ ਇਕੱਲਾ ਧਰਮ ਯੁੱਧ ਮੋਰਚਾ ਹੀ ਜਿਹੜਾ ਹੈ ਉਹ ਨਹੀਂ ਸੀ, ਉਦੋਂ ਧਮਕਾਇਆ ਗਿਆ ਹਿੰਦੂਆਂ ਦੇ ਖਿਲਾਫ ਨਫ਼ਰਤ, ਭੜਕਾਊ ਭਾਸ਼ਣ। ਤੁਸੀਂ ਉਦੋਂ ਵੀ ਦੇਖੋਗੇ ਰਾਜਸਥਾਨ ਦੇ ਵਿੱਚ ਚੁਰੂ ਦੇ ਵਿੱਚ ਇਸ ਕਿਸਮ ਦੇ ਪੋਸਟਰ ਲੱਗੇ ਸੀ, ਸਿੱਖਾਂ ਨੂੰ ਧਮਕੀ ਦਿੱਤੀ ਗਈ ਸੀ ਕਿ ਭਾਈ ਇਹ ਇਲਾਕਾ ਛੱਡ ਕੇ ਚਲੇ ਜਾਓ। ਕਿਵੇਂ ਜਿਹੜਾ ਦਿੱਲੀ ਤੋਂ Punjab ਆਉਣ ਵਾਲੀਆਂ ਬੱਸਾਂ ਨੂੰ ਹਰਿਆਣੇ ਦੇ ਵਿੱਚ ਭਜਨ ਲਾਲ ਦੀ ਕਮਾਂਡ ਥੱਲੇ ਰੋਕ ਕੇ ਉਹਨਾਂ ਦੇ ਕੇਸ ਬੇਅਦਬ ਕੀਤੇ ਜਾਂਦੇ ਸੀ, ਔਰਤਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਸੀ ਔਰ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਜਾਓ ਹੁਣ ਅੰਮ੍ਰਿਤਸਰ ਜਾ ਕੇ ਦੱਸ ਦਿਓ ਕਿ ਵੀ ਤੁਹਾਡੇ ਨਾਲ ਆਹ ਹੋਇਆ, ਕਰ ਲਓ ਤੁਸੀਂ ਜੋ ਕਰਨਾ।
ਜੀ।
ਸੋ ਜਿਵੇਂ ਨਵੰਬਰ ਚੁਰਾਸੀ 'ਚ ਜੋ ਕੁਛ ਹੋਇਆ, ਉਸ ਦੇ ਲਈ ਚਾਰ ਸਾਲ ਤੋਂ ਮਾਹੌਲ ਜਿਹੜਾ ਹੈ ਮੀਡੀਆ ਨੇ ਔਰ ਇਸ ਕਿਸਮ ਦੀਆਂ ਘਟਨਾਵਾਂ ਨੇ ਬਣਾਇਆ ਹੋਇਆ ਸੀ। ਇੰਦਰਾ ਗਾਂਧੀ ਨੇ ਖੁੱਲ੍ਹੇਆਮ ਇਹ ਕਿਹਾ ਸੀ ਕਿ ਔਰ ਉਹਦਾ ਜਿਹੜੇ ਸ਼ਬਦ ਹੀ ਇਹ ਸੀ ਕਿ ਭਾਈ ਇਹ ਅਕਾਲੀ ਜਿਹੜੇ ਨੇ ਇਹ ਮੋਰਚਾ ਲਾ ਕੇ ਮੰਗਾਂ ਮੰਗ ਰਹੇ ਨੇ। ਉਹਨੇ ਹਿੰਦੀ 'ਚ ਕਿਹਾ ਕਿ ਇਨਕੋ ਇਹ ਨਹੀਂ ਭੂਲਣਾ ਚਾਹੀਏ ਕਿ ਲਾਖੋਂ ਸਿੱਖ Punjab ਸੇ ਬਾਹਰ ਵੀ ਰਹਤੇ ਹੈ। ਹੁਣ ਉਹ ਕਹਿਣਾ ਇਹੀ ਚਾਹੁੰਦੀ ਸੀ।
ਜੀ
ਔਰ ਜਦੋਂ ਕਈ ਵਾਰੀ ਸੰਤ ਭਿੰਡਰਾਂ ਵਾਲਿਆਂ ਨੂੰ ਇਸ ਗੱਲ ਦੇ ਲਈ ਕਿਹਾ ਜਾਂਦਾ ਜੀ, ਉਹਨਾਂ ਨੇ ਕਿਹਾ ਕਿ ਜੀ ਪੈਂਤੀ ਪੈਂਤੀ ਹਿੰਦੂ ਹਰ ਇੱਕ ਦੇ ਹਿੱਸੇ ਆਉਂਦੇ ਨੇ, ਇਹ ਉਹਨਾਂ ਨੇ ਕੋਈ ਇਸ ਕਿਸਮ ਦੀ ਸਟੇਟਮੈਂਟ ਨਹੀਂ ਸੀ। ਇੰਦਰਾ ਗਾਂਧੀ ਵੱਲੋਂ ਇਹ ਜਦੋਂ ਧਮਕੀ ਦਿੱਤੀ ਗਈ ਕਿ ਵੀ ਅਸੀਂ ਬਾਹਰਲੇ ਸਿੱਖਾਂ ਨੂੰ ਫਿਰ ਜਿਹੜਾ ਜੀਣ ਨਹੀਂ ਦਿਆਂਗੇ, ਮਤਲਬ ਇਹਦਾ ਇਹੀ ਸੀ।
ਜੀ।
ਔਰ ਸੰਤਾਂ ਨੇ ਇਸ ਦਾ ਨੋਟਿਸ ਲੈਂਦਿਆਂ ਹੀ ਇਹ ਗੱਲ ਕਹੀ ਸੀ ਕਿ ਤੁਸੀਂ ਫਿਰ ਸਿੱਖਾਂ ਤੋਂ ਵਾਕਿਫ ਨਹੀਂ ਹੋ, ਸਵਾ ਸਵਾ ਲੱਖ ਨਾਲ ਲੜਨ ਵਾਲਾ ਇੱਕ ਇੱਕ ਸਿੱਖ ਹੈ ਔਰ ਤੁਸੀਂ ਫਿਰ ਆਬਾਦੀ ਗਿਣ ਲਓ ਵੀ ਕਿਹਦੇ ਹਿੱਸੇ ਕੌਣ ਆਉਂਦਾ। ਔਰ ਅਸੀਂ ਇਸ ਤਰ੍ਹਾਂ ਤੇਰੀਆਂ ਧਮਕੀਆਂ ਤੋਂ ਪੰਡਤਾਣੀ ਕਹਿੰਦੇ ਸੀ ਕਿ ਮਾਈ ਅਸੀਂ ਡਰਨ ਵਾਲੇ ਨਹੀਂ। ਸੋ ਜ਼ਾਹਰ ਹੈ ਕਿ ਅੱਜ ਇਸ ਦੀ ਸ਼ੁਰੂਆਤ ਰਾਏਬਰੇਲੀ ਤੋਂ ਕਰਕੇ ਉਹਨਾਂ ਨੇ ਦੱਸ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਔਰ ਜਿਵੇਂ ਅਸੀਂ ਡਿਫਰੈਂਟ ਹੋਰ ਚੈਨਲਸ ਦੇ ਉੱਤੇ ਵੀ, ਭਾਵੇਂ ਉਹ ਰੇਡੀਓ ਹੈ ਜਾਂ ਪ੍ਰਿੰਟ ਮੀਡੀਆ ਹੈ, ਉਸ ਦੇ ਵਿੱਚ ਮੈਂ ਕਿਹਾ ਕਿ ਹੁਣ ਇਸ ਇਹਨਾਂ ਚੋਣਾਂ ਨੇ ਦੋ ਰੁਕਾਵਟਾਂ ਦੂਰ ਕਰ ਦਿੱਤੀਆਂ। ਪਹਿਲਾ, ਇਹਦਾ ਇੰਪੈਕਟ ਆਉਣ ਵਾਲੇ ਵਰ੍ਹੇ 'ਚ ਪ੍ਰੈਜ਼ੀਡੈਂਟ, ਰਾਸ਼ਟਰਪਤੀ ਔਰ ਉਪ ਰਾਸ਼ਟਰਪਤੀ ਦੀ ਚੋਣ ਡਿਊ ਹੈ ਔਰ ਇਹਨਾਂ ਕੋਲ ਇੰਨੀਆਂ ਕੁ ਹੁਣ ਅਸੈਂਬਲੀਆਂ ਆ ਗਈਆਂ ਨੇ, ਕਿਉਂਕਿ ਮਨੀਪੁਰ ਔਰ ਗੋਆ ਵੀ ਉਹਨਾਂ ਨੇ ਕਾਬੂ ਕਰ ਲਿਆ, ਉੱਥੇ ਖਰੀਦ ਕੇ ਪੈਸੇ ਪੂਸੇ ਦੇ ਕੇ ਐਮ ਐਲ ਏ ਖਰੀਦ ਲਏ ਨੇ, ਸਰਕਾਰਾਂ ਬਣਾ ਲਈਆਂ ਨੇ, ਕਿ ਇਹ ਹੁਣ ਆਪਣੀ ਮਰਜ਼ੀ ਦਾ ਰਾਸ਼ਟਰਪਤੀ ਔਰ ਉਪ ਰਾਸ਼ਟਰਪਤੀ ਬਣਾਉਣਗੇ।
ਜੀ।
ਔਰ ਕਿਉਂਕਿ ਜਿਹੜੀ ਰਾਜ ਸਭਾ ਦੀ ਮੈਂਬਰਾਂ ਦੀ ਟਰਮ ਹੁੰਦੀ ਹੈ ਛੇ ਸਾਲ ਹੁੰਦੀ ਹੈ, ਅਗਲੇ ਤਿੰਨ ਸਾਲ ਦੇ ਵਿੱਚ ਵੀ ਜਦੋਂ ਤੱਕ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਹੋਣੀਆਂ, ਇੰਨੇ ਕੁ ਜਿਹੜੇ ਰਾਜ ਸਭਾ ਮੈਂਬਰ ਯੂਪੀ, ਉੱਤਰਾਂਚਲ, ਗੋਆ, ਮਨੀਪੁਰ ਔਰ ਇਸ ਇਹਨਾਂ ਥਾਵਾਂ ਤੋਂ ਰਿਟਾਇਰ ਹੋ ਜਾਣੇ ਨੇ ਕਿ ਨਵੀਆਂ ਅਸੈਂਬਲੀਆਂ ਬੀਜੇਪੀ ਵਾਲਿਆਂ ਨੂੰ ਚੁਣਨਗੀਆਂ। ਸੋ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੱਕ ਪਹੁੰਚਦੇ ਹਾਂ ਰਾਜ ਸਭਾ ਦੇ ਵਿੱਚ ਇਹਨਾਂ ਦੀ ਮੈਜੋਰਿਟੀ ਹੋਏਗੀ ਔਰ ਇੱਕ ਵਾਰੀ ਇਹਨਾਂ ਦੇ ਕੋਲ ਰਾਜ ਸਭਾ 'ਚ ਵੀ ਮੈਜੋਰਿਟੀ ਆ ਗਈ, ਫਿਰ ਇਸ ਸੰਵਿਧਾਨ ਨੂੰ ਅਮੈਂਡ ਕਰਨਗੇ, ਇਹਨੂੰ ਹਿੰਦੂ ਰਾਸ਼ਟਰ ਐਲਾਨਣਗੇ, ਯੂਨੀਫਾਰਮ ਸਿਵਲ ਕੋਡ ਦੇ ਥੱਲੇ ਮੁਸਲਿਮ ਪਰਸਨਲ ਲਾਅ ਜਾਂ ਈਸਾਈਆਂ ਦੇ ਲਈ ਜਿਹੜਾ ਸੈਪਰੇਟ ਲਾਅ ਹੈ, ਉਹ ਖਤਮ ਕਰਨਗੇ।
ਜੀ।
ਔਰ ਫਿਰ ਇਸ ਦੇ ਨਾਲ ਅਸੀਂ ਦੇਖਦੇ ਹਾਂ ਆਰਟੀਕਲ ਤਿੰਨ ਸੌ ਸੱਤਰ ਕਸ਼ਮੀਰ ਦਾ, ਉਹ ਕਰਨਗੇ, ਕਿਉਂਕਿ ਫਿਰ ਇਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੋਏਗਾ। ਸੋ ਇੱਕ ਪਾਸੇ ਉਹਨਾਂ ਨੇ ਆਲਰੇਡੀ ਇਹ ਮੁਹਾਜ਼ ਜਿਹੜਾ ਹੈ ਉਹ ਖੋਲ੍ਹ ਦਿੱਤਾ ਹੈ। ਔਰ ਕੁਦਰਤੀ ਮੇਰੀ ਨਜ਼ਰ ਇੱਕ ਖਬਰ ਦੇ ਉੱਤੇ ਪਈ। ਹੁਣ ਸਿੱਖਾਂ ਨੂੰ ਤਾਂ ਅੱਜ ਇਹ ਫਿਕਰ ਪਿਆ ਵੀ Punjab ਦੇ ਵਿੱਚ ਅਸੀਂ ਸਿੱਖੀ ਕਿਵੇਂ ਬਚਾਉਣੀ ਹੈ।
ਜੀ।
ਔਰ ਜ਼ਾਹਰ ਹੈ ਕਿ ਜਿਹੜੀ ਸਿਆਸੀ ਤਬਦੀਲੀ ਵੀ ਹੋਈ ਹੈ, ਉਹ ਕਿਸ ਪਾਸੇ ਵੱਲ, ਨਾ ਸਿਰਫ ਸਿੱਖੀ ਦੇ ਬਚਾਅ ਦੀ ਗੱਲ ਹੈ। ਅਸੀਂ ਮਦਰ ਲੈਂਗੁਏਜ ਡੇ ਦੇ ਉੱਤੇ ਗੱਲ ਕੀਤੀ ਸੀ ਕਿ ਪੰਜਾਬੀ ਜ਼ਬਾਨ ਕਿਵੇਂ Punjab ਦੇ ਸਕੂਲਾਂ ਚੋਂ, ਦਫ਼ਤਰਾਂ ਚੋਂ, ਸਾਰੇ ਪਾਸਿਓਂ ਗਾਇਬ ਹੈ।
ਗਾਇਬ ਹੈ।
ਔਰ ਅੱਜ ਅਸੀਂ ਜਦੋਂ ਦੇਖਿਆ ਕਿ ਅਮਰਿੰਦਰ ਸਿੰਘ ਦੇ ਸਹੁੰ ਚੁੱਕ ਸਮਾਗਮ ਦੀਆਂ ਰਿਪੋਰਟਸ ਆਈਆਂ ਨੇ ਤੇ ਅਮਰਿੰਦਰ ਸਿੰਘ, ਰਾਣਾ ਗੁਰਜੀਤ ਜਿਹੜਾ ਇਹਨਾਂ ਨੇ ਅੰਗਰੇਜ਼ੀ ਦੇ ਵਿੱਚ ਸਹੁੰ ਚੁੱਕੀ, ਔਰ ਮੇਰੇ ਮੂੰਹ ਪੈਂਦਿਆਂ ਨਿਕਲਿਆ ਅੰਗਰੇਜ਼ ਦਾ ਪੁੱਤਰ।
ਜੀ।
ਹੁਣ ਜੇ Punjab ਦਾ ਮੁੱਖ ਮੰਤਰੀ ਜਿਹੜਾ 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 ਪੰਜਾਬੀ ਸੂਬਾ ਜ਼ਬਾਨ ਤੇ ਆਧਾਰਿਤ ਬਣਿਆ ਹੋਏ, ਉਸ ਦਾ ਚੀਫ ਮਿਨਿਸਟਰ, ਬਾਕੀ ਵਜ਼ੀਰਾਂ ਨੇ ਪੰਜਾਬੀ ਚ ਚੁੱਕੀ, ਲੇਕਿਨ ਇਹ ਗੱਲ ਦੱਸਦੀ ਹੈ ਕਿਉਂਕਿ ਅਮਰਿੰਦਰ ਸਿੰਘ ਆਲਰੇਡੀ ਇਹ ਕਹਿ ਚੁੱਕਾ ਕਿ ਮੈਂ ਤਾਂ ਪੰਜਾਬੀ ਸੂਬੇ ਦੇ ਹੀ ਖਿਲਾਫ ਹਾਂ। ਦੇਖੋ ਜੀ ਕਿੰਨਾ Punjab ਸੀ, ਕਿੰਨਾ ਰਹਿ ਗਿਆ। ਸੋ ਇੱਕ ਪਾਸੇ ਤਾਂ ਸਾਡੀ ਇਹ ਸਟੇਟ ਹੈ, ਧਰਮ ਦੇ ਮਾਮਲੇ 'ਚ ਕਿਸ ਹੱਦ ਤੱਕ ਜਾ ਕੇ ਜੇ ਅਕਾਲੀ ਜਾ ਕੇ ਸੌਦਾ ਸਾਧ ਦੇ ਪੈਰਾਂ 'ਚ ਡਿੱਗੇ, ਆਸ਼ੂਤੋਸ਼, ਔਰ ਦੂਜਾ ਔਰ Punjab ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਸੌ ਤੋਂ ਜ਼ਿਆਦਾ ਘਟਨਾਵਾਂ ਅਕਾਲੀ ਸਰਕਾਰ ਦੇ ਵੇਲੇ ਹੋਈਆਂ, ਤੇ ਇਹ ਕੋਈ ਜਿਹੜਾ ਹੈ ਉਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਡੀ ਕੀ ਸਥਿਤੀ ਹੈ।
ਜੀ।
ਪਰ ਕਿਵੇਂ ਸਿੱਖੀ ਦੀ ਗਾਰਬ, ਹੁਣ ਆਰ ਐਸ ਐਸ ਦੀ ਪ੍ਰੋਬਲਮ ਇਹ ਹੈ ਕਿ ਵੀ ਬੇਸ਼ੱਕ ਨਾਰਥ ਦੇ ਵਿੱਚ ਉਹਨਾਂ ਨੇ ਆਪਣਾ ਝੰਡਾ ਗੱਡ ਦਿੱਤਾ ਹੈ, ਨਾਰਥ ਈਸਟ ਦੇ ਵਿੱਚ ਵੀ ਪਹੁੰਚ ਗਏ ਨੇ, ਉਹਨਾਂ ਨੇ ਪਹਿਲੀ ਸਟੇਟ ਅਸਾਮ ਦੇ ਵਿੱਚ ਸਰਕਾਰ ਬਣਾਈ, ਹੁਣ ਮਣੀਪੁਰ ਦੇ ਵਿੱਚ ਵੀ ਬਣਾ ਲਈ। ਪਰ ਇਹ ਜਿਹੜੀਆਂ ਸਟੇਟਾਂ ਨੇ, ਕੇਰਲਾ ਉਹਨਾਂ ਨੂੰ ਰੜਕ ਰਿਹਾ, ਉੱਥੇ ਵੀ ਆਲਰੇਡੀ ਜਿਹੜਾ ਉਹ ਧਮਕੀਆਂ ਦੀ ਲਾਈਨ ਚੱਲ ਰਹੀ ਹੈ, ਉੱਥੇ ਹਿੰਸਾ ਇਹ ਕਰਾਣਗੇ ਕਿਉਂਕਿ ਉੱਥੇ ਇੱਕ ਡਿਸਟ੍ਰਿਕਟ ਪੂਰਾ ਮੁਸਲਮ ਹੈ, ਪੈਂਤੀ ਚਾਲੀ ਪਰਸੈਂਟ ਆਬਾਦੀ ਈਸਾਈਆਂ ਦੀ ਹੈ। ਤਮਿਲਨਾਡੂ 'ਚ ਇਹਨਾਂ ਨੇ ਜੈ ਲਲਿਤਾ ਨੂੰ ਜਿਹੜਾ ਹਿਲਾ ਕੇ ਉੱਥੇ ਵੀ ਜਿਹੜਾ ਉਹ ਅਨਸਰਟਨਟੀ ਪੈਦਾ ਕਰ ਦਿੱਤੀ ਹੈ। ਕਰਨਾਟਕਾ ਜਿਨ੍ਹਾਂ ਦੀ ਸਰਕਾਰ ਬਣਦੀ ਹੈ, ਇੱਕ ਵਾਰੀ ਬਣ ਚੁੱਕੀ ਹੈ, ਹੁਣ ਸ਼ਾਇਦ ਕਾਂਗਰਸ ਦੀ ਹੈ।
ਜੀ।
ਆਂਧਰਾ ਪ੍ਰਦੇਸ਼ 'ਚ ਵੀ ਇਹਨਾਂ ਨੇ ਆਪਣੀਆਂ ਜੜ੍ਹਾਂ ਜਮਾਈਆਂ, ਇਹੀ ਦੱਖਣ ਦੀਆਂ ਸਟੇਟਾਂ ਨੇ। ਪਰ ਮੈਨੂੰ ਇਹ ਹੈਰਾਨੀ ਹੋਈ ਕਿ ਵੀ ਆਰ ਐਸ ਐਸ ਨੂੰ ਸ਼ਾਇਦ ਇਹ ਲੱਗਦਾ ਹੈ ਕਿ ਵੀ ਇਹ ਹਿੰਦੂਤਵਾ ਦਾ ਏਜੰਡਾ ਹੈ, ਸ਼ਾਇਦ ਉੱਥੇ ਸਿੱਧੇ ਤੌਰ ਤੇ ਨਾ ਵਿਕੇ, ਸਿੱਖਾਂ ਦੇ ਲਈ ਸਾਊਥ india ਦੇ ਵਿੱਚ ਵੀ ਜਿਹੜਾ ਕੋਈ ਹੌਸਟਿਲਿਟੀ ਨਹੀਂ ਹੈ, ਕਿਉਂਕਿ ਬੇਸ਼ੱਕ ਉਹ ਸਮਝਦੇ ਨੇ ਕਿ ਵੀ ਇਹ ਨਾਰਥ ਚੋਂ ਨੇ, ਲੇਕਿਨ ਉਹਨਾਂ ਨੂੰ ਸਿੱਖਾਂ ਦੀ ਕੁਰਬਾਨੀ, ਰਿਗਾਰਡ ਔਰ ਉਹ ਤਮਿਲਨਾਡੂ ਹੋਏ, ਕੇਰਲਾ ਹੋਏ, ਸਿੱਖਾਂ ਬਾਰੇ ਗੁੱਡਵਿਲ। ਹੁਣ ਆਰ ਐਸ ਐਸ ਨੇ ਜਿਹੜਾ ਸਿੱਖਾਂ 'ਚ ਵਿੰਗ ਖੜਾ ਕੀਤਾ ਰਾਸ਼ਟਰੀ ਸਿੱਖ ਸੰਗਤ, ਉਹਦੇ ਰਾਹੀਂ ਉਹ ਆਪਣਾ ਹਿੰਦੂਤਵਾ ਦਾ ਪ੍ਰਚਾਰ ਜਿਹੜਾ ਹੈ ਕਿ ਜੀ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਪ੍ਰਕਾਸ਼ ਦਿਵਸ ਗੋਆ ਦੇ ਵਿੱਚ, ਕਰਨਾਟਕਾ ਦੇ ਵਿੱਚ, ਆਂਧਰਾ ਦੇ ਵਿੱਚ, ਇਹਨਾਂ ਸਾਰੀਆਂ ਥਾਵਾਂ ਤੇ ਮਨਾਉਣਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਬਹੁਤ ਵੱਡੇ ਨੈਸ਼ਨਲਿਸਟ ਸੀ। ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਔਰ ਇਹ ਖਬਰ ਹੈ, R S S to spread Guru's teachings in South. ਹੁਣ ਸਿੱਖਾਂ ਤੋਂ ਨਹੀਂ ਸਰਿਆ ਜਾਂ ਸ਼੍ਰੋਮਣੀ ਕਮੇਟੀ ਤੋਂ ਨਹੀਂ ਸਰਿਆ ਜਾਂ ਦਿੱਲੀ ਕਮੇਟੀ ਜਾਂ ਮਹਾਰਾਸ਼ਟਰ 'ਚ ਬੈਠੀ ਕਮੇਟੀ ਜਾਂ ਪਟਨਾ ਸਾਹਿਬ, ਹੁਣ ਆਰ ਐਸ ਐਸ ਰਾਸ਼ਟਰੀ ਸਿੱਖ ਸੰਗਤ ਜਿਹੜਾ ਹੈ ਉਹ ਸਾਊਥ 'ਚ ਸਿੱਖੀ ਦਾ ਪ੍ਰਚਾਰ ਕਰੇਗਾ।
ਪ੍ਰਚਾਰ ਕਰਨਾ ਜੀ।
Following R S S call to its cadre to spread the message and teachings of Guru Gobind Singh across the country, its affiliate Rashtriya Sikh Sangat has planned events to perpetuate his memory in southern states as part of ongoing celebrations of three hundred fiftieth birth anniversary. ਤਿੰਨ ਸੌ ਪੰਜਾਹ ਸਾਲਾ ਜਨਮ ਉਤਸਵ ਨੂੰ ਮਨਾਉਣ ਦੇ ਨਾਂ ਥੱਲੇ ਉੱਥੇ ਵੜ ਰਹੇ ਨੇ। ਰਾਸ਼ਟਰੀ ਸਿੱਖ ਸੰਗਤ National General Secretary Avinash Jaiswal said events such as Guru Kirtan had been lined up in Kerala. Mata Amritananda Mai, known as Amma, a Hindu spiritual leader, would hold an event at her Amritpuri Ashram in Thiruvananthapuram in May. ਹੁਣ ਇਹ ਜਿਹੜੀ ਅੰਮਾ ਹੈ, ਇਹ ਬੜੀ ਸਪਿਰਚੁਅਲ ਹੈ, ਕੁਛ ਨਹੀਂ ਕਰ ਲੋ ਇਹਦੇ ਡਿਵੋਟੀ ਆਉਂਦੇ ਜਾਂਦੇ ਨੇ, ਹਰ ਇੱਕ ਨੂੰ ਉਹ ਜੱਫੀ ਪਾਉਂਦੀ ਹੈ ਔਰ ਉਹ ਬਸ ਉਹਨੂੰ ਲੱਗਦਾ ਕਿ ਮੇਰੇ ਦੁੱਖ ਦੂਰ ਹੋ। ਇਹਨੂੰ ਜਿਵੇਂ ਰਾਮਦੇਵ ਨੂੰ ਇਹਨਾਂ ਨੇ ਪ੍ਰੋਜੈਕਟ ਕੀਤਾ ਹੋਇਆ ਆਪਣਾ ਐਂਬੈਸਡਰ, ਇਹ ਮੈਨੂੰ ਸਮਝ ਆ ਗਈ ਕਿ ਇਹ ਅੰਮਾ ਮਾਈ ਜਿਹਨੂੰ ਇਹ ਯੂ ਐਨ ਤੱਕ ਲਿਆਂਦੇ ਨੇ, ਇੰਟਰਨੈਸ਼ਨਲ ਐਂਟੀਟੀ ਬਣਾਇਆ ਹੋਇਆ ਕਿ ਇਹ ਆਰ ਐਸ ਐਸ ਨੇ ਸਾਊਥ ਦੇ ਵਿੱਚ ਹਿੰਦੂਤਵਾ ਦੀ ਝੰਡਾ ਬਰਦਾਰ ਖੜੀ ਕੀਤੀ ਹੋਈ ਹੈ ਔਰ ਇਹ ਜਿਹੜੀ ਇਹਦੇ ਆਸ਼ਰਮ ਦੇ ਵਿੱਚ ਇਹ ਹੋਏਗਾ ਕੇਰਲਾ 'ਚ।
ਜੀ।
Sangat is in touch with leaders of other socio religious groups to organize events in memory of the tenth Sikh Guru, he added. ਉਹਨੇ ਕਿਹਾ ਜੀ ਭਾਵੇਂ ਅੰਮਾ ਦੇ ਆਸ਼ਰਮ 'ਚ ਹੋਏਗਾ, ਪਰ ਅਸੀਂ ਬਾਕੀਆਂ ਨੂੰ ਵੀ ਜਿਹੜਾ ਕਰ ਰਹੇ ਹਾਂ ਤਾਂ ਕਿ ਉਹਦੇ 'ਚ ਉਹ ਸ਼ਮੂਲੀਅਤ ਕਰਨ। The R S S has made it known that it considers Guru as one of the country's greatest heroes who has inspired everyone by his nationalism, supreme sacrifice, universal brotherhood, humanism, self-respect and courage. ਹੁਣ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਨੈਸ਼ਨਲਿਜ਼ਮ, ਨੈਸ਼ਨਲ ਹੀਰੋ, ਵੀ ਤੁਸੀਂ ਜੈ ਸ਼੍ਰੀ ਰਾਮ ਦੇ ਥੱਲੇ ਤੁਸੀਂ ਉਹਨਾਂ ਨੂੰ ਜਿਹੜੇ ਰਾਜੇ ਸੀ ਮਾੜੇ ਮੋਟੇ ਉਹਨਾਂ ਨੂੰ ਬਣਾ ਦਿਓ ਅਵਤਾਰ, ਤੇ ਜਿਹੜੇ ਪਾਤਸ਼ਾਹਾਂ ਦੇ ਪਾਤਸ਼ਾਹ ਨੇ ਉਹ ਤੁਹਾਡੇ ਨੈਸ਼ਨਲ ਹੀਰੋ, ਉਹਨਾਂ ਨੂੰ ਤੁਸੀਂ ਬਣਾ ਰਹੇ ਹੋ।
ਜੀ
ਬਾਪੂ ਬਣਾਇਆ ਹੋਇਆ ਤੁਸੀਂ ਗਾਂਧੀ ਨੂੰ। ਔਰ ਜਿਸ ਕਿਸਮ ਦੀ ਸੋ ਜ਼ਾਹਰ ਹੈ ਕਿ ਇਹ ਉਹੀ ਹਿੰਦੂਤਵਾ ਨੈਸ਼ਨਲਿਜ਼ਮ ਦਾ ਏਜੰਡਾ ਸਿੱਖੀ ਦੇ ਕੱਪੜਿਆਂ 'ਚ ਲਪੇਟ ਕੇ ਸਿੱਖ ਸ਼ੇਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਨਾਮ ਵਰਤ ਕੇ ਉੱਥੇ ਦੇ ਰਹੇ ਨੇ। ਦੈਟ ਫਿਰ ਉਹਨਾਂ ਨੇ ਕਿਹਾ, speaking at a function celebrating the Guru's birth anniversary in Surat, Gujarat on March fifth. ਹੁਣ ਪੰਜ ਮਾਰਚ ਨੂੰ ਆਲਰੇਡੀ ਸੂਰਤ 'ਚ ਇਹਨਾਂ ਨੇ ਮਨਾਇਆ। R S S key national functionary Suresh Joshi said his, his mere name infuses energy and courage. ਕਿ ਜੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਾਂ ਲਓ, ਨਾਂ ਲੈਂਦੇ ਹੀ ਅੰਦਰ ਜਿਹੜੀ ਹੈ ਹੌਸਲਾ ਔਰ ਤਾਕਤ ਆ ਜਾਂਦੀ ਹੈ।
ਜੀ।
ਸੰਗਤ another national functionary Avtar Singh Shastri, ਇਹ ਪੂਰਾ ਸ਼ੈਤਾਨ ਦੀ ਟੂਟੀ, ਇਹਨੂੰ ਲੱਖਾਂ ਰੁਪਈਏ ਜਿਹੜੇ ਨੇ ਉਹ ਦਿੱਤੇ ਨੇ, ਕਰੋੜਾਂ ਰੁਪਈਏ ਉਹਨਾਂ ਨੇ ਕਿ ਜੀ ਤੁਸੀਂ ਸਿੱਖੀ ਪ੍ਰਚਾਰ ਦੇ ਨਾਂ ਥੱਲੇ ਆਰਐਸਐਸ ਨੂੰ ਵਿੱਚ ਵਾੜਨਾ। ਉਹ ਕਹਿੰਦੇ, events has also been lined up in Andhra Pradesh, Telangana, Goa and Tamil Nadu. ਹੁਣ ਤੁਸੀਂ ਅੰਦਾਜ਼ਾ ਲਾਓ ਕਿ ਵੀ ਅਸੀਂ ਕਿੱਥੇ ਤੁਰੇ ਫਿਰਦੇ ਤੇ ਇਹ ਕਿੱਥੇ ਜਾ ਕੇ ਪਹੁੰਚ ਰਹੇ ਨੇ ਔਰ ਕਿਵੇਂ ਆਪਣਾ ਹਿੰਦੂਤਵਾ ਦਾ ਏਜੰਡਾ ਜਿਹੜਾ ਉਹਨੂੰ ਲਾਗੂ ਕਰ ਰਹੇ ਨੇ।
ਜੀ।
ਸੋ ਅਲਟੀਮੇਟਲੀ ਇਹਦੇ 'ਚ ਹੁਣ ਕੋਈ ਸ਼ੱਕ ਨਹੀਂ ਹੈ ਕਿ ਬਿਲਕੁਲ ਨਾਜ਼ੀ ਤਰਜ਼ ਦੇ ਉੱਤੇ ਇਹ ਆਪਣੀ ਫਾਈਨਲ ਜਿਹੜੀ ਉਹਨਾਂ ਦੀ ਡੈਸਟਨੀ ਹੈ, ਹਿੰਦੂ, ਹਿੰਦੀ, ਹਿੰਦੁਸਤਾਨ। ਔਰ ਜਿਹੜਾ ਉਹਨੇ ਕਿਹਾ ਸੀ ਵੀ ਵੀਹ ਸੌ ਵੀਹ ਤੱਕ ਅਸੀਂ ਹਰ ਇੱਕ ਨੂੰ ਹਿੰਦੂ ਬਣਾ ਦੇਵਾਂਗੇ, ਆਲਰੇਡੀ ਉਹਦਾ ਕਾਫੀ ਹਿੱਸਾ ਉਹਨਾਂ ਨੇ ਕਵਰ ਕਰ ਲਿਆ।
ਜੀ ਡਾਕਟਰ ਸਾਹਿਬ, ਇਹਨਾਂ ਦੋਨਾਂ ਇਸ਼ੂਜ਼ ਉੱਪਰ ਆਪਣਾ ਤਬਸਰਾ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.